ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਲਓ ਜੀ, ਅੱਜ ਬਲੌਗ ਲੈ ਕੇ ਆਏ, ਬੜਾ ਘੈਂਟ ਜਿਹਾ ਆ ਤੇ ਸਾਰਿਆਂ ਦੀ ਫਰਮਾਇਸ਼ ਤੇ ਅਮ, ਜੋ ਤੁਸੀਂ ਕਹਿੰਦੇ ਸੀ ਅੱਜ ਉਹ ਅਸੀਂ ਕਰ ਲੈਣਾ ਆ ਤੇ ਤੁਹਾਡੀ ਫਰਮਾਇਸ਼ ਤੇ ਸਾਰਾ ਕੁਝ ਕਰਨ ਲੱਗੇ ਆ। ਤੇ ਲਓ ਜੀ, ਇੱਧਰ ਕੱਪੜੇ ਲੱਭ ਹੋ ਰਹੇ ਆ। ਇਹ ਹੈਗਾ ਆ ਜੀ ਮੰਮੀ ਦੀ ਮੰਮੀ ਦਾ ਕੱਪੜਿਆਂ ਵਾਲਾ ਬੈੱਡ। ਇਹਦੇ ਵਿੱਚ ਜੋ ਕੱਪੜਾ ਲੀੜਾ ਸਭ ਇਹਦੇ ਵਿੱਚ ਰੱਖਿਆ ਜਾਂਦਾ। ਸਾਰੇ ਜਾਣੇ ਕਹਿੰਦੇ ਸੀ ਆਪਣੇ ਸੂਟਾਂ ਦੀ ਕਲੈਕਸ਼ਨ ਦਿਖਾਓ। ਦਿਖਾ ਦਈਏ ਕਿ ਰਹਿਣ ਦਈਏ? ਹੈ ਅੰਮੀ?
ਹਾਂ, ਲਗਾ ਦੋ।
ਸਾਰੇ ਕਹਿੰਦੇ ਸੂਟ ਦਿਖਾਓ ਆਪਣੀ ਸੱਸ ਦੇ।
ਦੂਜੇ ਮੁੜ ਕੇ ਕਹਿੰਦੇ
ਹੂੰ ਤੇ ਨਾ ਸਾਰੇ ਦਿਖਾਓ ਜਿੰਨੇ ਵੀ ਆ।
ਲਗਾ ਦੋ। ਸਾਰੇ ਤੇ ਸਾਰੇ। ਹਾਂ।
ਆਹ ਦੇਖੋ, ਮੇਰੀ ਮੰਮੀ ਨੂੰ ਮਸਤ ਪਾਇਆ। ਸਾਰੇ ਦਿਖਾਓ ਕਹਿੰਦੇ ਇਹ ਤੋਂ ਲੈ ਕੇ ਜੱਟ ਤੱਕ। ਸੂਟਾਂ ਤੋਂ ਹੀ ਪੁੱਛੋ ਹੀ ਨਾ, ਹਫ਼ਤੇ ਬਾਅਦ ਇੱਕ ਸੂਟ ਲੈਂਦੇ ਮੰਮੀ ਸਾਡੇ। ਸੂਟਾਂ ਦੇ ਬਹੁਤ ਸ਼ੌਕੀਨ ਆ ਸ਼ੁਰੂ ਤੋਂ ਹੀ। ਡੈਡੀ ਕਹਿੰਦਾ ਨਿੱਕੀ ਹੁੰਦੀ ਤੋਂ ਇਹਨੂੰ ਸ਼ੂ- ਸੂਟਾਂ ਦਾ ਬਹੁਤ ਸ਼ੌਂਕ ਸੀ।
ਉਹ ਖੇਡਦਾ ਰਹਿਣਾ ਨਿੱਕਾ ਹੁੰਦਾ।
ਹੈਂ
ਨਿੱਕਾ ਹੁੰਦਾ ਖੇਡਦਾ ਰਹਿਣਾ।
ਮੰਮੀ ਇਹ ਨਿੱਕਾ ਹੁੰਦਾ ਮੇਰੇ ਨਾਲ ਖੇਡਦਾ ਰਿਹਾ ਨਾ।
ਅੰਮਾ, ਕੁੜੀ ਹੱਸ ਗਈ।
ਹਾਂਜੀ, ਮੈਨੂੰ ਨਾ ਪਤਾ ਫੇਰ ਹੁੰਦਾ
ਇਹ ਕਿਹਨੂੰ ਪਤਾ?
ਲੋਨੇ ਤੁਸੀਂ ਆ, ਮੈਨੂੰ ਉਹਦਾ ਕੀ ਪਤਾ ਕਿੱਥੇ ਆ।
ਲੜਾਈ ਕਿਉਂ ਕਰਨ ਲੱਗ ਪਏ ਤੁਹਾਡਾ? ਆ ਬ- ਬਾਅਦ ਚੋਂ ਵੀ ਕੀ ਇਹੀ ਕੰਮ ਹੁੰਦਾ।
ਤੂੰ ਕੈਮਰਾ ਲੈ ਕੇ ਮੂੰਹ ਤੇ ਚੜੀ ਰਿਹਾ ਕਰ ਤੂੰ।
ਉਹ ਚੱਲ ਨਹੀਂ ਲਾਉਂਦੇ ਤੁਸੀਂ ਆਪੂ ਆ ਤੇ ਪੁੱਛਦੇ ਤੁਸੀਂ ਮੈਨੂੰ।
ਹਾਂਜੀ।
ਲਓ ਜੀ, ਗੱਲ ਹੈਗੀ ਆ ਜੀ ਏਦਾਂ ਕਿ ਇਹ ਹੈਗਾ ਜੀ ਮੰਮੀ ਡੈਡੀ ਹੁਣਾਂ ਦਾ ਕਮਰਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਠੀਕ ਆ।
ਹਾਂ।
ਆਪਾਂ ਆਪਾਂ ਨੂੰ ਦੱਸਣ ਦੀ ਲੋੜ ਨਹੀਂ ਆ ਕਿਉਂਕਿ ਤੁਸੀਂ ਸਾਡੇ ਨਾਲ ਮੌਜੂਦ ਰਹਿੰਦੇ ਆ ਸਾਡੇ ਹਰ ਇੱਕ ਬਲੌਗ 'ਚ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੁੰਦਾ ਆ। ਮੰਮੀ, ਤੁਹਾਡੇ ਕਮਰੇ ਦੀ ਮੁਰੰਮਤ ਕਰਦੀ ਕਿ ਰਹਿੰਦੀ ਹੈ?
ਅਮ
ਮੈਂ
ਤੁਹਾਡੇ ਕਮਰੇ ਦੀ ਮੁਰੰਮਤ ਕਰਦੀ ਹੈ ਕਿ ਰਹਿੰਦੀ ਹੈ?
ਕਰ ਦੋ।
ਪਿੱਛੇ ਜਾ ਹੈ ਕਰਦੀ ਹੈ,
ਕਰ ਦੋ। ਮੇਰੀ ਵੀ।
ਕਰਦੀ ਕਹਿੰਦੀ ਮੇਰੀ ਵੀ ਲੈ ਕੇ ਆ। ਨਹੀਂ, ਅਹ ਫੇਰ ਫੇਰ ਤੁਹਾਨੂੰ ਬਾਹਰ ਰਹਿਣਾ ਪੈਣਾ ਦੋ ਦਿਨ।
ਤੁਹਾਡੀ ਬੇਟੀ ਆਉਂਦੀ ਆ।
ਬਾਹਰ ਹੀ ਕੱਢ ਲਾਂਗੇ, ਉਦਾਂ ਵੀ ਗਰਮੀ ਆ।
ਹੁਣ ਤੁਸੀਂ ਦੱਸਿਓ ਕਿ ਗਰਮੀ ਸਟਾਰਟ ਕਰੀਏ ਕੰਮ ਕਿ ਨਾ ਕਰੀਏ?
ਉਹਦੇ ਜਸਕਾ ਦੇਖ ਕੇ ਆਵਾਂ।
ਹੁਣ ਗਰਮੀ ਬਹੁਤ ਔਖਾ ਆ ਗਰਮੀ ਚ।
ਹੈਗਾ ਤਾਂ ਔਖਾ ਹੀ ਆ, ਪਰ ਫੇਰ ਬਾਅਦ ਚ ਸਿਆਲ ਆ ਜਾਣੇ, ਉਦਾਂ ਨਹੀਂ ਕਰਨ ਹੁਣ।
ਫੇਰ ਫੇਰ ਕਹਿਣਾ ਠੰਡ ਆ ਗਈ ਆ।
ਆਹੋ, ਇਹ ਤਾਂ ਇੱਦਾਂ ਹੀ ਰਹਿਣੇ ਆ ਗਰਮੀਆਂ ਸਰਦੀਆਂ।
ਏਦਾਂ ਕਹਿਣਾ। ਹੂੰ।
ਦੇਖਦੇ ਆ, ਇੱਕ ਦੋ ਦਿਨ ਤੱਕ ਫੇਰ ਸਟਾਰਟ ਕਰਦੇ ਆ ਕੰਮ। ਤੇ ਸਹਿਜੋ, ਤੇਰਾ ਕੀ ਕਹਿਣਾ, ਦਾਦੂ ਦਾਦੀ ਦਾਦੀ ਦਾ ਕਮਰਾ ਸਵਾਰ ਦਈਏ?
ਹੋਰ ਆਪਾਂ ਵੀ ਫਿਰ ਮਜ਼ੇ ਨਾਲ ਖੇਡਿਆ ਕਰੂੰਗੇ।
ਮਜ਼ੇ ਨਾਲ।
ਉਦਾਂ ਵੀ ਖੇਡਦੀ ਤੇ ਉਦਾਂ ਵੀ ਖੇਡਦੀ ਆ।
ਲੈ ਆ, ਮੈਨੂੰ ਏਦਾਂ ਨਹੀਂ ਵਧੀਆ ਲੱਗਿਆ। ਹਾਂ,
ਹੁਣ ਇਹਦੀ ਮੁਰੰਮਤ ਕਰਨੀ ਆ ਅਸੀਂ।
ਆ ਆ ਦੇਖੋ।
ਸਾਰੇ ਸਾਰੇ ਜਿਹੜੇ ਖਾਨੇ ਖੂਨੇ ਭਰ ਦੇਣੇ ਆ। ਤੇ ਕਲਰ ਦੱਸਿਓ ਜੀ ਕਿਹੜਾ ਕਰਾਈਏ ਇਸ ਕਮਰੇ ਵਿੱਚ,
ਕਲਰ ਪਿੰਕ ਕਰਾਇਓ।
ਕਿਉਂਕਿ ਕਲਰ ਵੀ ਕਰਨਾ ਆ ਤੇ ਬਾਕੀ ਜਿਹੜਾ ਲਟਰ ਪਟਰ ਆ ਸਾਰਾ ਚੱਕ ਦੇਣਾ ਆ, ਜਿੱਧਰ ਸਟੋਰ ਰੂਮ ਆ ਉੱਧਰ ਰੱਖ ਦੇਣਾ ਸੀ,
ਪਿੰਕ ਕਰਾਇਓ।
ਲਟਰ ਪਟਰ ਲਾਏਗਾ ਸਟੋਰ ਵਿੱਚ।
ਕਿਉਂਕਿ ਸੈਟਿੰਗ ਕਰਨੀ ਆ। ਤੇ ਜਿਹੜੇ ਸਾਡੇ ਸੋਫੇ ਉਹ ਵੀ ਤਰੀਕੇ ਨਾਲ ਲਾਵਾਂਗੇ। ਜਿਹੜਾ ਉਹ ਬੈੱਡ ਆ ਉਹ ਚੱਕ ਦੇਣਾ ਆ।
ਬਣੀ ਜਾਂਦੀ ਆ।
ਅਸੀਂ ਤੁਹਾਨੂੰ ਦਿਖਾਉਣੀ ਆ ਕੀ ਕੀ ਚੱਕਣਾ ਆ ਤੇ ਨਾਲ ਦੱਸਿਓ ਕੀ ਕੀ ਚੱਕੀਏ
ਹੋਰ।
ਮੰਮਾ, ਮੰਮਾ, ਤੁਸੀਂ ਉਹਨਾਂ ਚ ਕਿਹੜਾ ਕੈਮਰਾ ਫੜਿਆ?
ਇੱਥੋਂ।
ਮੈਂ ਤਸਵੀਰ ਦੇਖੀ।
ਜਾਓ।
ਇਹ ਉਹ ਨਾ ਕਰ ਦੋਗੀ ਉਹ।
ਕੀ
ਦਿਨ ਪਰ ਠੀਕ ਕਰ ਲੇਗੀ ਜੇ ਦੁਕਾਨ ਜਾਣਾ
ਨਹੀਂ ਕਰ ਦੇਣਾ ਉਹਨਾਂ ਨੇ,
ਤੇ ਲੈ ਕੇ ਆਉਂਗੇ।
ਮੈਂ ਦੇ ਆਉਂਗੀ ਫਿਰ ਸਵੇਰ ਨੂੰ, ਸਵੇਰ ਨੂੰ ਦੇਣਾ ਮੈਨੂੰ ਲੱਗਦਾ ਉਹਨਾਂ ਨੇ।
ਉਹ ਉਹਦੀ ਜਾਨ ਦੀ ਉਹ ਕਰਨਾ।
ਅਮਨ ਛੋਟ ਲਿਆ।
ਉੱਠ ਗਈ
ਚੁੱਪ ਕਰ ਜਾ, ਚੱਲ ਜੂ ਤੇ ਆ ਲਾਂਗੇ।
ਥੋੜੇ ਜਿਹੇ ਛੋਟ ਲਿਆ।
ਸਲੀਨ ਵੀ ਸਾਡੀ ਉੱਠ ਗਈ ਆ। ਤੇ ਮੈਂ ਤੁਹਾਨੂੰ ਲੱਗੀ ਆਪਣਾ ਕਮਰਾ ਦਿਖਾਉਣਾ ਦੋਸਤੋ। ਕਮਰੇ ਦੀ ਸਟਾਰਟਿੰਗ ਮੈਂ ਕਰਦੀ ਆ। ਆ ਹੈਗਾ ਬੂਹਾ ਤੇ ਆਹ ਕਮਰੇ ਦੀ ਫਸਟ ਲੁੱਕ ਆ। ਇਹ ਫਸਟ ਲੁੱਕ ਵਿੱਚ ਦੱਸਿਓ ਤੁਸੀਂ ਕਿ ਗੀਠੀ ਤੋੜ ਦਈਏ ਅਸੀਂ ਸਾਹਮਣੇ, ਕਿਉਂਕਿ ਗੀਠੀ ਆਉਂਦੀ ਆ। ਮੈਨੂੰ ਗੀਠੀ ਤਾਂ ਬਿਲਕੁਲ ਪਸੰਦ ਨਹੀਂ, ਕਿਉਂਕਿ ਮੇਰੇ ਹਿਸਾਬ ਨਾਲ ਤਾਂ ਟੁੱਟ- ਟੁੱਟੂਗੀ। ਤੇ ਤੁਸੀਂ ਸਾਨੂੰ ਦੱਸਿਓ ਕਿ ਤੋੜਨੀ ਚਾਹੀਦੀ ਆ ਕਿ ਨਹੀਂ। ਜਿਹੜੇ ਉਹ ਸਾਹਮਣੇ ਆ ਤਿੰਨ ਬਾਰੀਆਂ ਵਾਲੀ, ਤੇ ਇਹ ਵੀ ਬੰਦ ਕੀ ਕਰ ਦੇਣੀ ਆ, ਇਹ ਤਿੰਨੋਂ ਹੀ ਬੰਦ ਕਰ ਦੇਣੀ ਆ। ਇੱਥੋਂ ਸਾਰਾ ਪਲੇਨ ਕਰ ਦੇਣਾ ਆ। ਜਿਹੜੀ ਆ ਉੱਪਰ ਆ, ਇਹਦਾ ਸਾਨੂੰ ਦੱਸਿਓ ਕਿ ਇਹ ਉੱਪਰ ਸਾਨੂੰ ਰੱਖਣੀ ਚਾਹੀਦੀ ਹੈ ਕਿ ਤੋੜਨੀ ਚਾਹੀਦੀ ਆ?
ਆ ਵੀ ਤੋੜ ਦੇਣੀ ਆ।
ਕਿਹੜੀ ਤੋੜ ਦੇਣੀ?
ਇਹਨੂੰ ਤੋੜ ਦਈਏ।
ਨਹੀਂ ਨਹੀਂ, ਆਹ ਤੇ ਸਮਾਨ ਬਹੁਤ ਹੈ, ਆਹ ਸਮਾਨ ਬਹੁਤ ਹੈ, ਰੱਖਣਾ ਕਿੱਥੇ ਅੰਦਰ ਅੰਦਰ?
ਨਹੀਂ ਨਹੀਂ ਹੈ
ਤੇਰੀ ਗੱਲ ਕਰਦੇ, ਮੈਂ ਕਿਹਾ ਆਹ ਵੀ ਤੋੜ ਦਈਏ।
ਨਹੀਂ, ਇਹ ਮੈਂ ਮੈਂ ਤੋੜ ਦਾਂਗੇ, ਕ- ਕੰਮ ਤਾਂ ਹੈ ਨਹੀਂ।
ਕੀ ਫੱਟਾ? ਉਹ ਸਮਾਨ ਕਿੱਥੇ ਰੱਖਣਾ ਇੰਨਾ?
ਤੁਸੀਂ ਦੱਸੋ ਕਿ ਸਾਨੂੰ ਆਹ ਫੱਟਾ ਤੋੜਨਾ ਚਾਹੀਦਾ ਕਿ ਨਹੀਂ? ਮੇਰੇ ਹਿਸਾਬ ਨਾਲ ਤਾਂ ਨਹੀਂ ਵੀ- ਮੇਰੇ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਇਹ ਫੱਟਾ ਨਾ ਜੇ ਟੁੱਟ ਟੁੱਟ ਜਾਵੇ ਤਾਂ ਵਧੀਆ ਗੱਲ ਆ, ਕਿਉਂਕਿ ਜਿਹੜਾ ਖਾਨਾ ਇਦਾਂ ਨਾ ਖੁੱਲਾ ਹੋ ਜਾਊਗਾ, ਇੱਥੇ ਤੱਕ ਕਵਰ ਹੋ ਜਾਊਗਾ ਸਾਰਾ। ਤੇ ਆ ਸਾਡੇ ਤਿੰਨ ਖਾ- ਜਿਹੜਾ ਬਾਲੇ ਦਾ ਅੱਧਾ ਹਿੱਸਾ ਦੀਦਾ ਨਹੀਂ, ਇਹ ਦਿਸੂਗਾ, ਸੋਹਣਾ ਲੱਗਣਾ ਹੈ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਆਪਾਂ ਤੁਹਾਡੇ ਸੁਹਾਵ ਨਾਲ ਜ਼ਿਆਦਾ ਚੱਲਣਾ, ਕਿਉਂਕਿ ਸਾਡੇ ਕਮਰੇ ਵਿੱਚ ਸਾਫ ਸੂਫ ਸਾਰਿਆਂ ਨੇ ਬਹੁਤ ਦਿੱਤਾ, ਬਹੁਤ ਕੁਝ ਦੱਸਿਆ ਉਧਰਲੇ ਕਮਰੇ ਏਦਾਂ ਕਰੋ, ਓਦਾਂ ਕਰੋ ਤੇ ਆਹ ਸੈਟਿੰਗ ਕਰੋ, ਤੁਹਾਡੀ ਸੈਟਿੰਗ।
ਹੌਲੀ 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 ਗੱਲ ਕਰਤਾ।
ਹਾਂ।
ਤੇ ਇਹ ਫੱਟੇ ਤੁਸੀਂ ਦੱਸਿਓ ਕਿੱਦਾਂ ਕਰੀਏ ਅਸੀਂ,
ਕਮਰੇ ਦੀ ਰੈਡੀ ਤਿਆਰੀਆਂ ਕਰ ਕਰਦੇ ਪਏ ਆ, ਪਤਾ ਨੀ ਕਿੱਦਾਂ ਦੀ ਗੱਲ ਕੀ ਹੈ।
ਕਿਉਂਕਿ ਹੋਰ ਇੱਕ ਹਫਤਾ ਦੋ ਹਫ਼ਤੇ ਤੱਕ ਅਸੀਂ ਕੰਮ ਰੈਡੀ ਕਰ ਦੇਣਾ ਆ। ਤੇ ਮੈਂ ਕਿਹਾ ਥੋੜਾ ਜਿਹਾ ਸਾਰਿਆਂ
ਆਏ ਆਏ ਆ ਬਾਬੂ
ਹੈਲੋ,
ਨੂੰ ਪੁੱਛ ਲਿਆ ਜਾਵੇ ਕਿ ਕਿੱਦਾਂ ਕਿੱਦਾਂ ਸਟਾਰਟ ਕਰੀਏ ਤੇ ਕੀ ਕਰੀਏ ਅਸੀਂ। ਤੇ
ਹਾਂਜੀ ਗੁੜੀਆ ਅੱਜ ਸਾਡੇ ਗੇਟ ਮੂਹਰੇ ਮੁੜ ਕੇ ਆਈ ਘਰੇ। ਲਓ ਜੀ ਮਿੱਤਰ ਪਿਆਰਿਓ, ਇੱਧਰ ਆਪਾਂ ਕਰਨ ਲੱਗੇ ਆ ਕਮਰੇ ਦੀ ਸੈਟਿੰਗ, ਦੇਖਦੇ ਆ ਕਿੱਦਾਂ ਦੀ ਹੁੰਦੀ ਹੈ ਕਿ ਨਹੀਂ ਹੁੰਦੀ। ਅਜੇ ਤੱਕ ਸਲਾਹ ਹੀ ਬਣ ਰਹੀ ਆ, ਕੋਈ ਮਤਲਬ ਕਿ ਫੁੱਲ ਤਿਆਰੀ ਨਹੀਂ।
ਤੇ ਮੈਂ ਸੋਚਿਆ ਕਿ ਸਾਰਿਆਂ ਨੂੰ ਪਹਿਲਾਂ ਦੱਸ ਦਿੱਤਾ ਜਾਵੇ ਕਿ ਸਾਡੇ ਕਮਰੇ ਦਾ ਇੰਨੀ ਜਲਦੀ ਦੱਸ ਨਹੀਂ ਹੋਇਆ ਸੀ, ਤੇ ਸਾਰਿਆਂ ਨੇ ਬਹੁਤ ਮਦਦ ਕਰਾਈ ਸਾਡੇ ਨਾਲ ਸਾਡੇ ਕਮਰੇ ਵਿੱਚ ਮਤਲਬ ਕਿ ਸ਼ਿੰਗਾਰਨ ਲਈ ਉਹਨੂੰ। ਤੇ ਆਪਾਂ ਕਿਹਾ ਇੱਧਰਲੇ ਦਾ ਪੁੱਛ ਕੇ ਤੇ ਆਪਾਂ ਕਰਦੇ ਆ।
ਆ ਗਈ ਮੇਰਾ ਗੋਲਾ ਪਰੋਲਾ।
ਤੁਹਾਨੂੰ ਮੈਂ ਕਮਰੇ ਦਾ ਪਹਿਲਾਂ ਸਾਰਾ ਕੁਝ ਦਿਖਾ ਦਿੰਦੀ ਆ ਕਿ ਕਿੱਦਾਂ ਕਿੱਦਾਂ ਕੀ ਕਮਰੇ ਵਿੱਚ ਹੈਗਾ ਆ, ਤੇ ਉਸ ਹਿਸਾਬ ਨਾਲ ਤੁਸੀਂ ਸਾਨੂੰ ਕਮੈਂਟ ਕਰਕੇ ਦੱਸਿਓ ਕਿ ਕਿਹੜਾ ਚੀਜ਼ ਕਿਹੜੀ ਤੋੜੀ ਜਾਵੇ ਤੇ ਕਿਹੜੀ ਰੱਖੀ ਜਾਵੇ। ਤੇ ਆਪਾਂ ਅੱਜ ਜਦੋਂ ਦਿਖਾਤੀਆਂ ਸੀ ਨਾ, ਤੇ ਗੱਲ ਆ ਗਈ
ਤੋੜਨੇ ਵਾਲਾ ਇਹ ਸਾਰਾ ਕੁਝ ਦਿਖਾਣਾ ਤੂੰ ਉੱਥੇ ਕੀ ਹੈ।
ਗੱਲ ਆ ਗਈ ਤੇ ਇੱਕ ਆ ਗਈ ਆ, ਇਹ ਵੀ ਤੋੜਨ ਦਾ ਇਰਾਦਾ ਆ ਕਿ ਸਾਰਾ ਪਲੇਨ ਸਿੱਧੀ ਕੰਧ ਕਰ ਦਿੱਤੀ ਜਾਵੇ।
ਚੱਲ
ਤੇ ਬਾਕੀ ਹਾਂ, ਆ ਜਿਹੜੇ ਕੱਪੜੇ ਇਹ ਤਾਂ ਇਹ ਲਾ ਦੇਣੇ ਆ ਇੱਥੋਂ।
ਫੋਟੋਆਂ ਇੱਕ ਬਹੁਤ ਪਈਆਂ ਇਸ ਕਮਰੇ ਵਿੱਚ, ਉਹ ਵੀ ਚੱਕ ਦੇਣੀਆਂ ਸਾਰੀਆਂ, ਇਹ ਵੀ ਲਾ ਦੇਣੇ ਇੱਥੋਂ।
ਤੇ ਆ ਆ ਦੇਖੋ, ਇੱਥੇ ਆ ਵੀ ਬਾਰੀ ਆ, ਪਰਦੇ ਲਾਏ ਆ। ਇੱਥੇ ਤਾਕੀ ਹੁੰਦੀ ਸੀ ਪਹਿਲਾਂ।
ਇੱਥੇ ਸ਼ਾਇਦ ਤਾਕੀ ਕੱਢ ਦਈਏ ਦੁਬਾਰਾ ਅਸੀਂ,
ਮੇਰਾ ਤਾਂ ਇਰਾਦਾ ਨਹੀਂ ਕੋਈ ਕੱਢਣ ਨੂੰ ਤਾਂ, ਮੰਮੀ
ਮੈਂ ਤਾਂ ਨਹੀਂ ਕਰਨਾ।
ਦੁਬਾਰਾ ਸ਼ਾਇਦ ਤਾਕੀ ਕੱਢ ਦਈਏ।
ਮੰਮੀ ਡਰਦੇ ਰਹਿੰਦੇ ਆ।
ਰਸਤੇ ਵਾਲੀ ਸਾਈਡ ਤਾਕੀ ਹੈ, ਸ਼ਾਇਦ ਕੱਢ ਦਈਏ ਦੁਬਾਰਾ।
ਆਹ ਕੱਢੀ ਜਾ।
ਸਾਡੇ ਸੁਧਾਨਾ ਸ਼ਾਇਦ ਸ਼ਾਇਦ ਕੱਢੀ ਜਾਵੇ, ਪਰ ਮੰਮੀ ਹੁਣਾਂ ਦੇ ਕਹਿਣ ਤੇ ਨਾ
ਕੱਢਣੀ ਪੈਣੀ, ਹਵਾ ਚਾਹੀਦੀ ਇੱਥੇ, ਮਰਨਾ ਧੱਕੇ 'ਚ ਭੈਣ ਚੋ।
ਉਹ ਹੀ, ਪਰ ਮੰਮੀ ਹੁਣੀ ਕਹਿੰਦੇ
ਕੋਈ ਇੱਥੇ ਪਿਆ ਹੋਵੇ ਤਾਂ ਉੱਦਾਂ ਹੀ ਬੋਂਦਲ ਜਾਵੇ।
ਮੈਨੂੰ ਨਹੀਂ ਪਤਾ
ਮੰਮੀ ਹੁਣੀ ਕਹਿੰਦੇ ਨਾ ਕੱਢਿਓ, ਤੇ ਤੁਸੀਂ ਦੱਸਿਓ ਕੱਢਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ।
ਇਹ ਰਸਤੇ ਵਾਲੀ ਸਾਈਡ ਦੀ ਤਾਕੀ ਆ, ਬਾਕੀ ਦੇਖਦੇ ਆ।
ਹੂੰ ਜਿੱਦਾਂ ਸਾਡੇ ਕਮਰੇ 'ਚ ਸੇਮ ਆ। ਤੇ ਆ ਵੀ ਆਹ ਹੀ ਆ, ਆ ਵੀ ਇਦਾਂ ਹੀ ਆ ਜਾਲਾ ਜਿਹਾ, ਉਹ ਮਤਲਬ ਕਿ ਖਾਨਾ ਜਿਹਾ, ਇਹ ਵੀ ਭੰਨ ਦੇਣਾ ਆ। ਤੇ ਬਾਕੀ ਆਹ ਵਾਲਾ ਤਾਂ ਰੱਖਾਂਗੇ ਕਿਉਂਕਿ ਇੱਥੇ ਇਨਵਰਟਰ ਆ ਤੇ ਇਨਵਰਟਰ ਦੀ ਸੇਫਟੀ ਵੀ ਆ, ਵਿੱਚ ਨੂੰ ਵੜ ਕੇ ਲੱਗ ਜਾਂਦਾ ਆ। ਇਹ ਸ਼ਾਇਦ ਰੱਖੀਏ, ਤੇ ਤੁਸੀਂ ਦੱਸਿਓ ਇਹਨੂੰ ਰੱਖੀਏ ਕਿ ਨਾ ਰੱਖੀਏ।
ਇਹ ਵੀ ਕਹਿੰਦੇ ਇਨਵਰਟਰ ਕਮਰੇ 'ਚ ਰੱਖਣਾ ਚਾਹੀਦਾ, ਉੱਧਰ ਰੱਖਣਾ ਚਾਹੀਦਾ ਵੱਖਰਾ।
ਅੱਛਾ, ਤੇ ਇਹਨੂੰ ਉਧਰ ਹੀ ਰੱਖ ਦਈਏ ਜਿੱਥੇ ਪਹਿਲਾਂ ਸੀ ਇੱਕ ਪਿਆ।
ਬਾਕੀ ਇਨਵਰਟਰ ਸਾਡੇ ਤੋਂ ਇਹ ਇੱਧਰ ਰੱਖਿਆ ਆ, ਸ਼ਾਇਦ ਉੱਧਰ ਸ਼ਾਇਦ ਉੱਧਰ ਰੱਖਣਾ, ਫਿਰ ਤਾਰ ਉੱਧਰ ਪਾਉਣੀ ਪੈਣੀ ਹੈ। ਕਿਹੜਾ
ਤੇ ਆਹ ਖਾਨੇ ਆ ਉੱਪਰਲੇ ਇੱਕ ਦੋ ਤਿੰਨ, ਇਹ ਤਾਂ ਬੰਦ ਹੀ ਕਰ ਦੇਣੇ ਆ, ਇਹ ਸਭ ਕੁਝ ਬੰਦ ਕਰ ਦੇਣਾ।
ਬੰਦ ਵੀ ਇੱਟਾਂ ਲਿਆਉਣੀਆਂ ਪੈਣੀਆਂ, ਉੱਦੀ ਬੰਦ ਹੋ ਜਾਣੇ ਆ।
ਆਹੋ ਤਾਂ ਲਿਆਉਣੇ ਆ ਫਿਰ।
ਰੋੜੇ ਰੋੜੇ
ਹਜ਼ਾਰ ਇੱਟ ਲੱਗਣੀ ਇਹਨੂੰ। ਆ ਚੌਥੇ ਆਹੋ ਚੱਕ ਲਿਆਵਾਂਗੇ ਸਾਰੇ।
ਉਹ ਜਿਹੜੇ ਮੈਂ ਕਹਿੰਦੀ ਰੋੜੇ ਆ ਉਹ ਚੱਕ ਲਿਆਵਾਂਗੇ ਹਨਾ।
ਥੋੜੇ ਰੋੜੇ ਲੈ ਆਓ ਚੱਕ ਕੇ, ਥੋੜੇ ਥੋੜੇ ਰੋੜ ਕੇ ਲਾਉਂਦੇ ਚੱਕ
ਉਹ ਚੋਚ ਕੇ ਨੇ ਸਿੱਟੇ ਆ, ਉਹ ਚੱਕ ਲਿਆਵਾਂਗੇ ਸਾਰੇ।
ਹੋਰ ਉਹ ਰੋੜਿਆਂ ਸਾਰਾ ਕਵਰ ਹੋ ਜਾਣਾ ਇਹ,
ਹਾਂ
ਵਿੱਚੇ ਨਿੱਕਾ ਮੋਟਾ ਰੋੜਾ ਵਾੜ ਦੋ।
ਪਰ ਇੱਕ ਥੋੜੀ ਆ, ਕਿੰਨੇ ਚਾਹੀਦੇ ਆ ਵੀ ਇਹਨਾਂ ਚ ਵੀ ਲੱਗਣੇ ਆ।
ਲੱਗ ਜਾਣੇ ਆ ਉੱਥੇ। ਇਹ ਤਾਂ ਇਹ ਤਾਂ ਤੋੜਨੀ, ਇਹ ਤਾਂ ਤੋੜ ਹੀ ਦੇਣੇ, ਇਹਦਾ ਕੁਝ ਵੀ
ਯਾਰ ਰੋੜੇ ਥੋੜੇ ਆ, ਕਿੰਨੇ ਕੁ ਰੋੜੇ ਆ ਤੇ
ਆਹੋ ਜਿਹੜਾ ਤੋੜ ਹੀ ਦੇਣੀ ਇਹਨਾਂ ਦਾ ਸਿੱਧਾ ਹੋ ਜਾਣਾ।
ਲੱਗਣਾ।
ਤੋੜ ਨਹੀਂ ਕਰ ਲੈ।
ਭਰਨੇ ਵਾਲੇ ਜਿਹੜੇ ਆਹ ਹੀ ਆ, ਭਰਨੇ ਹੀ ਪੈਣੇ।
ਹਾਂ ਇਹੀ ਆ ਨਾ ਭਰਨ ਵਾਲੇ।
ਇਹ ਭਰ ਭੁਰ ਕੇ ਮੈਂ ਕਲਜੀ ਕਰ ਲਵੇ ਨਾ।
ਹੂੰ
ਹੂੰ
ਬਾਕੀ ਬਾਲੇ ਦਾ ਡੈਡੀ ਉਹਨਾਂ ਦੇ ਕਮਰੇ ਤੇ ਸਹੀ ਆ, ਬਾਲਿਆਂ ਤੇ ਉਦਾਂ ਕੁਛ ਨਹੀਂ ਕਰਾਂਗੇ। ਬਾਕੀ ਥੱਲੇ ਲਈ ਸੈਟਿੰਗ ਹੋਣ ਵਾਲੀ ਆ, ਉਹ ਕਰਾਂਗੇ।
ਬਹੁਤ ਸਾਰੇ ਕਮੈਂਟ ਆ ਰਹੇ ਸੀ ਕਿ ਆਪਣੇ ਸੱਸ ਸਹੁਰੇ ਦਾ ਕਮਰਾ ਵੀ ਸਵਾਰੋ, ਤੇ ਅੱਜ ਪਲੈਨਿੰਗ ਚੱਲ ਰਹੀ ਆ।
ਤੇ ਆ ਚੱਲੀਏ ਫਿਰ।
ਦੇਖੋ ਪਲੈਨਿੰਗ ਕਾਮਯਾਬ ਹੁੰਦੀ ਕਿ ਨਹੀਂ ਹੁੰਦੀ, ਤੁਹਾਡੇ ਪਿਆਰ ਦੇ ਨਾਲ ਹੀ ਆ
ਚਲ ਪਾਣੀ ਪਾਣੀ ਪੀਣਾ?
ਸ਼ਾਇਦ ਹਫ਼ਤੇ ਤੱਕ ਪਲੈਨਿੰਗ ਇਹ ਸਟਾਰਟ ਹੋ ਜਾਵੇ।
ਜੀ,
ਤੇ ਆਹ ਜਿਹੜਾ ਬੈੱਡ ਆ, ਇਹ ਬੈੱਡ ਚੱਕ ਦੇਣਾ ਇੱਥੋਂ, ਸਾਰਾ ਹੀ ਖੁੱਲਾ ਕਰ ਦੇਣਾ, ਸਿਰਫ ਸੋਫੇ ਰਹੂਗੇ ਤੇ ਇੱਕ ਡੈਡੀ ਮੰਮੀ ਉਹਨਾਂ ਦਾ ਬੈੱਡ ਰਹੂਗਾ।
ਤੁਹਾਡੇ ਪਿਆਰ ਸਾ।
ਜਿਹੜਾ ਟੀਵੀ ਆ, ਟੀਵੀ ਲਈ ਅਸੀਂ ਅਲੱਗ ਕੁਝ ਬਣਾਵਾਂਗੇ, ਇਦਾਂ ਉੱਪਰ ਕੰਧ ਦੇ ਲਾਉਣ ਲਈ ਇਦਾਂ ਕੋਈ ਸੈਟਿੰਗ ਜੀ, ਉਹਦੇ ਉੱਪਰ ਟੀਵੀ ਰਹੂਗਾ, ਇੱਦਾਂ ਟੇਬਲ ਦੇ ਉੱਪਰ ਟੀਵੀ ਨਹੀਂ ਰੱਖਣਾ ਸੀ।
ਚੱਲ ਪਾਣੀ, ਚੱਲ ਪਾਣੀ ਪੀਣਾ।
ਨਹੀਂ, ਅਸੀਂ ਟੀਵੀ ਗਵਾਇਆ।
ਕੀ ਰੱਖਣਾ ਦੁਕਾਨ ਤੇ ਉੱਦਾਂ ਹੀ ਕਹੀ ਜੰਨੀ,
ਬਾਬਾ ਅਸੀਂ ਵੀ ਇੱਦਾਂ ਰੱਖਿਆ ਸੀ ਆਪਣੇ ਘਰੇ।
ਕੀ ਰੱਖ ਕੀ ਬਣਾਉਂਗੇ ਇੱਥੇ?
ਅਸੀਂ ਪਤਾ ਕੀ ਕੀਤਾ ਸੀ, ਸਾਡੇ ਉੱਥੇ ਆਪਣੇ ਮੈਂ ਆਹੀ ਘਰੇ ਏਦਾਂ ਉਹ ਲਾਇਆ ਸੀ ਮੋਰੇ, ਕੀ ਉਹਨੂੰ ਕਹਿੰਦੇ ਆ, ਲੱਕੜ ਦਾ ਬਣਾ ਕੇ ਨਾ
ਹੂੰ ਬਣਾਉਣਾ ਕਿਨੇ ਲੱਕੜ ਦਾ? ਉਦਾਂ ਉਦਾਂ
ਆ ਡੈਡੀ ਹੁਣੇ ਕਰਵਾ ਲੈਣੀ ਆ ਵਿੱਚ ਇਹ ਕਰਾ ਮੈਂ ਡੈਡੀ ਹੁਣਾਂ ਨੂੰ ਕਹਿ ਦੇਣਾ ਕਿ ਤੁਸੀਂ ਆ ਟੀਵੀ ਦਾ ਜੋ ਜੁਗਾੜਮੈਂਟ ਕਰ ਲਿਓ, ਡੈਡੀ ਹੁਣੇ ਕਰ ਲੈਣਾ ਆ। ਡੈਡੀ ਹੁਣੇ ਹੁਣ ਹੈ ਨਹੀਂ ਆ ਤਾਂ ਤੁਹਾਨੂੰ।
ਗਰਮੀ ਥੋੜੀ ਘਟੂਗੀ ਫੇਰ ਕਰਾਂਗੇ, ਗਰਮੀ ਇਹ ਤਾਂ ਬਹੁਤ ਹੈ ਦੋਸਤੋ, ਤਾਂ ਗਰਮੀ ਬਹੁਤ ਜ਼ਿਆਦੇ ਆ ਤੇ ਸਲਾਹ ਕਰ ਰਹੇ ਆ ਅਸੀਂ, ਤੇ ਗਰਮੀ ਦੇ ਵਿੱਚ ਦਾ ਸਾਲ।
ਬਾਕੀ ਤੁਸੀਂ ਦੱਸੋ ਕਿ ਕਿੰਨੇ ਚਿਰ ਤੱਕ ਸਟਾਰਟ ਕਰੀਏ।
ਬਾਕੀ ਤੁਸੀਂ ਕਮੈਂਟ ਬਾਕਸ ਵਿੱਚ ਦੱਸਿਓ ਕਦੋਂ ਤੱਕ ਸਟਾਰਟ ਕਰ ਦਈਏ,
ਹਾਂ, ਤੁਹਾਨੂੰ ਕੀ ਸਹੀ ਲੱਗਦਾ ਕਿ ਹੁਣ ਕੀਤਾ ਜਾਵੇ ਕਿ ਠਹਿਰ ਕੇ ਕੀਤਾ ਜਾਵੇ।
ਕਿਉਂਕਿ ਅੱਗੇ ਬਰਸਾਤ ਮਹੀਨਾ ਵੀ ਆ ਤੇ ਦਿੱਕਤ ਆਉਣੀ ਹੈ ਬਰਸਾਤ ਮਹੀਨੇ ਦੀ। ਮੇਰੇ ਲੱਗਦਾ ਬਰਸਾਤਾਂ ਤੋਂ ਬਾਅਦ ਸ਼ੁਰੂ ਕਰੀਏ ਜੇ ਕਰਨਾ ਆ ਤਾਂ, ਨਹੀਂ ਤਾਂ ਤੱਕ ਨਾ ਕਰੀਏ।
ਆਹ ਸਾਡੇ ਘਰ ਦਾ ਬਾਹਰ ਆ, ਇਹਨਾਂ ਨੂੰ ਤਾਂ ਆਪਾਂ ਰੰਗ ਕਰ ਦੇਣਾ ਆ। ਇਹ ਜਿਹੜੀ ਆ ਜਿਹੜੀ ਇਹ ਤਾਂ ਖਾਨੇ 'ਚ ਬਣੇ, ਇਹ ਕਵਰ ਨਾ ਹੋਊਗੇ ਹੈ।
ਇਹ ਸੋਹਣੇ ਲੱਗਦੇ ਬਾਹਰ ਇੱਧਰ ਰੰਗ ਕਰਨਾ ਵਧੀਆ ਤਰੀਕੇ ਨਾਲ। ਪੰਜਾਬੀ ਦੇ ਇਹ ਤਾਂ ਪੰਜਾਬੀ ਵਿਰਸਾ ਸਾਡਾ।
ਇੱਧਰ ਰੰਗ ਕਰਨਾ ਸਾਰੇ ਤੇ, ਆ ਸਾਰੇ ਤੇ ਰੰਗ ਕਰਨਾ। ਪਹਿਲਾਂ ਤੁਸੀਂ ਉਹ ਜਿਹੜਾ ਕਮਰੇ ਪਰ ਜਾੜਾ ਹੋਇਆ ਪਟ ਕੇ ਆਓ।
ਤੇ ਬਾਕੀ ਰਹੀ ਬਾਥਰੂਮਾਂ ਦੀ ਗੱਲ, ਸਾਰੇ ਕਹਿੰਦੇ ਸੀ ਉੱਥੋਂ ਸਾਫ਼ ਕਰਾਓ ਤੁਸੀਂ। ਮੈਂ ਲੱਗੀ ਆ ਜੀ ਬੜੀਆਂ ਬਣਾਉਣ। ਲਓ ਜੀ, ਅੱਜ ਅਸੀਂ ਬਣਾਵਾਂਗੇ ਬੜੀਆਂ। ਕਿਹਨੂੰ ਕਿਹਨੂੰ ਬੜੀਆਂ ਪਸੰਦ ਆ? ਮੈਨੂੰ ਤਾਂ ਬਹੁਤ ਜ਼ਿਆਦਾ ਪਸੰਦ ਆ, ਬਟ ਆਲੂ ਬੜੀਆਂ ਨਹੀਂ, ਕੱਲੀਆਂ ਬੜੀਆਂ। ਅੱਜ ਤੁਹਾਨੂੰ ਬਣਾਉਣੀਆਂ ਦੱਸਾਂਗੇ ਕਿੱਦਾਂ ਬਣਾਈ ਦੀਆਂ। ਇਹ ਬਹੁਤ ਹੀ ਵਧੀਆ ਤੇ ਟੇਸਟੀ ਬਣਦੀਆਂ ਇਹ। ਤੇ ਹੁਣ ਤੁਸੀਂ ਇੱਦਾਂ ਬਣੇ ਰਹੋ ਤੇ ਆਪਾਂ ਬਣਾਵਾਂਗੇ ਅੱਜ ਫੇਰ। ਤੇ ਦੇਖਿਓ, ਪਹਿਲਾਂ ਨਾ ਤੁਸੀਂ ਬੜੀਆਂ ਨੂੰ ਲੈ ਲੈਣਾ ਆ ਤੇ ਉਹਨੂੰ ਭੇਂਤੀਆਂ ਪਾਣੀਆਂ, ਮਤਲਬ ਕਿ ਭੇਜਣੀਆਂ ਆ ਤੇ ਪਾਣੀ ਵਿੱਚ ਚੰਗੀ ਤਰ੍ਹਾਂ, ਜਿੱਦਾਂ ਦੀਆਂ ਪੋਲੀਆਂ ਨੇ ਜਿੰਨਾ ਚਿਰ ਹੋ ਜਾਂਦਾ ਇੱਦਾਂ ਪੋਲੀਆਂ, ਬਿਲਕੁਲ ਪੋਲੀਆਂ ਹੋਣੀਆਂ ਚਾਹੀਦੀਆਂ ਆ। ਆਹ ਦੇਖੋ, ਪੋਲੀਆਂ ਹੋ ਗਈਆਂ ਨਾ, ਬਿਲਕੁਲ ਟੁੱਟਦੀਆਂ ਆ ਬਿਲਕੁਲ। ਨਾਲੇ ਪੰਜ ਮਿੰਟ ਵਿੱਚ ਰੈਸਪੀ ਬਣਨ ਵਾਲੀ ਆ ਇਹ, ਸਿਰਫ ਪੰਜ ਮਿੰਟ ਲੱਗਣੇ ਇਹਨੂੰ। ਇੱਦਾਂ ਬਣੇ ਰਹੋ ਬਲੌਗ ਨਾਲ। ਚਲੋ ਆਪਾਂ ਸਟਾਰਟ ਕਰਦੇ ਹਾਂ ਬੜੀਆਂ ਬਣਾਉਣੀਆਂ। ਲੋ ਜੀ, ਬੜੀਆਂ ਤੁਹਾਨੂੰ ਬਣਾਉਣੀਆਂ ਮੈਂ ਸਿਖਾਵਾਂਗੀ ਅੱਜ ਤੇ ਕਿੱਦਾਂ ਬਣਦੀਆਂ ਆ। ਬਹੁਤ ਹੀ ਟੇਸਟੀ ਬਣਦੀਆਂ ਤੇ ਬਹੁਤ ਹੀ ਜਲਦੀ ਬਣਦੀਆਂ ਆ। ਤੇ ਇੱਦਾਂ ਹੀ ਵਲੌਗ ਨਾਲ ਬਣੇ ਰਹੋ। ਤੇ ਆਪਾਂ ਜਿਹੜੇ ਬੜੀਆਂ ਆ ਉਹਨੂੰ ਭੇਂਤਾ ਪਾਤਾ ਸੀ, ਮਤਲਬ ਕਿ ਭੇੜੀਆਂ ਰੱਖ ਦਿੱਤੀਆਂ ਸੀ ਬੜੀਆਂ, ਤੇ ਸਾਡੀਆਂ ਜਿਹੜੇ ਬੜੀਆਂ ਪੋਲੀਆਂ ਹੋ ਚੁੱਕੀਆਂ ਆ। ਗੇਟ ਭੇੜ ਦਈਏ, ਸਾਡੇ ਦਰਵਾਜ਼ਾ ਖੁੱਲ੍ਹਾ ਸੀ। ਚਲੋ ਲੋ, ਏਦਾਂ ਲੱਗਦਾ ਹੈ ਠੀਕ ਜ਼ੋਰ ਨਾਲ ਲੱਗਦਾ, ਜ਼ੋਰ ਨਾਲ। ਤੇ ਹੁਣ ਅਸੀਂ ਬੜੀਆਂ ਜਿਹੜੀਆਂ ਭੇਦੀਆਂ ਰੱਖ ਦਿੱਤੀਆਂ। ਹਾਏ ਹਾਏ, ਮੇਰਾ ਗੁੰਡਾ, ਇਹ ਮੇਰਾ ਗੁੰਡਾ। ਬੜੀਆਂ
ਆਲੂ ਬੜੀ ਹੈ।
ਅੱਜ ਸਾਰਿਆਂ ਨੂੰ ਦੱਸਦੇ ਆ ਬੜੀਆਂ ਕਿੱਦਾਂ ਬਣਾਈ ਦੀਆਂ। ਅੱਜ ਵੀ ਤੇਲ ਡੋਲ ਦੇਣਾ ਪਿੱਛੇ ਨੂੰ ਬਣਾ ਹੈ,
ਸਾਰਿਆਂ ਨੂੰ ਬੜੀਆਂ ਦਾ ਪਤਾ ਵਾ ਕਿੱਦਾਂ ਬਣਾਉਣੀ ਆ। ਬੜੀਆਂ ਦਾ ਪਤਾ ਕਿੱਦਾਂ ਹੀ ਆ।
ਐ ਨੀ ਪਤਾ। ਮੇਰੇ ਵੱਲੋਂ ਰੱਖ, ਹੱਥ ਨਾਲ ਚੱਕ ਉੱਪਰੋਂ। ਆਹ ਦੇਖੋ ਜੀ, ਬੜੀਆਂ ਜਿਹੜੀਆਂ ਅਸੀਂ ਭੇਣੀਆਂ ਰੱਖ ਦਿੱਤੀਆਂ ਸੀ, ਮਤਲਬ ਕਿ ਇਹਨੂੰ ਪਹਿਲਾਂ ਭਿਗੋਇਆ ਸੀ ਪਾਣੀ ਨਾਲ। ਆਹ ਦੇਖੋ, ਪਾਣੀ ਨਾਲ ਭਿਗਾਈਆਂ।
ਵਾਹ।
ਅੱਗੇ ਤੂੰ ਉੱਧਰ ਚੱਲ ਜਾ, ਉੱਧਰ ਚੱਲ ਜਾ, ਤੇਰੀ ਵੀਡੀਓ ਨਾ ਵਿੱਚ ਆਊਗੀ। ਲੋ ਜੀ, ਹੁਣ ਆਪਾਂ ਜਿਹੜੀਆਂ ਭੇਂਤੀਆਂ ਬੜੀਆਂ ਸਾਰੀਆਂ ਕੱਢ ਲਾਂਗੇ ਇੱਕ ਸਾਈਡ। ਨਿਚੋੜਨੀਆਂ ਨਹੀਂ, ਉਹ ਇੱਦਾਂ ਕੱਢਣੀਆਂ। ਲਓ, ਇਹ ਚ ਕੱਢ ਲਓ ਇੱਕ ਬਾਉਲ ਚ ਸਾਰੀਆਂ ਜਿਹੜੀਆਂ ਭੇਂਦੀਆਂ ਬੜੀਆਂ। ਸਿਆ ਤੈਨੂੰ ਪਸੰਦ ਆ ਇਹ?
ਨਾ।
ਇਹ ਬੜੀਆਂ
ਪਸੰਦ ਨਹੀਂ ਹੈ ਸੱਚ।
ਇਹ ਪਤਾ ਜਿਹੜੀ ਸੁੱਕੀਆਂ ਬਣਦੀਆਂ, ਪਸੰਦ ਨਹੀਂ ਤੈਨੂੰ? ਲੋ ਜੀ, ਅਸੀਂ ਕੱਢ ਲਈਆਂ ਸਾਰੀਆਂ। ਨਿਚੋੜਿਆ ਹੋਣਾ ਇਹਨਾਂ ਨੂੰ, ਜੇ ਤੁਸੀਂ ਨਿਚੋੜਨਾ ਤਾਂ ਉਹਨੇ ਨਿਚੋੜ ਸਕਦੇ ਆ, ਬਟ ਮੈਂ ਨਿਚੋੜਨੀਆਂ ਨਹੀਂ ਜ਼ਿਆਦਾ, ਤੇ ਏਦਾਂ ਹੀ ਕੱਢਣੀਆਂ ਇਹ। ਲਓ ਜੀ, ਸਾਡੀਆਂ ਜਿਹੜੀਆਂ ਵਧੀਆ ਸਾਰੀਆਂ ਨਿਕਲ ਗਈਆਂ ਆ।
ਬੜੀਆਂ ਇਦਾਂ ਨਹੀਂ ਹੁੰਦਾ ਜਿੱਦਾਂ ਆਟਾ ਕੁਤੜਿਆ ਹੁੰਦਾ।
ਆਟਾ। ਲਓ ਜੀ, ਹੁਣ ਅਸੀਂ ਰੱਖ ਦਿੱਤੀ ਕੜਾਹੀ ਤੇ ਹੁਣ ਅਸੀਂ ਬਣਾਵਾਂਗੇ ਬੜੀਆਂ।
ਕਿੰਨਾ ਪਾਣੀ ਨਿਕਲਿਆ। ਆਲੂ ਬੜੀਆਂ।
ਬਹੁਤ ਟੇਸਟੀ। ਆਲੂ ਨਹੀਂ ਬੜੀਆਂ ਇਹ, ਇਹ ਆਲੂ ਉਲੂ ਨਹੀਂ ਵਿੱਚ ਪਾਉਣੇ, ਇਕੱਲੀਆਂ ਹੀ ਬਣਾਉਣੀਆਂ। ਬਹੁਤ ਟੇਸਟੀ ਬਣਦੀਆਂ, ਬਹੁਤ ਜ਼ਿਆਦਾ,
ਹਾਂ, ਫਿਰ ਮੈਂ ਅੱਜ ਨਹੀਂ ਰੋਟੀ ਖਾਣੀ।
ਬਹੁਤ ਜ਼ਿਆਦਾ ਟੇਸਟੀ ਬਣਦੀਆਂ ਇਹ।
ਅੱਛਾ।
ਮੇਰੀਆਂ ਤਾਂ ਫੇਵਰਟ ਹੀ ਆ।
ਮੈਂ ਹੁਣ ਬੰਦ ਕਰਨਾ।
ਲਓ ਜੀ, ਹੁਣ ਬਣਾਉਣੇ ਆ, ਅੱਗ ਬਾਲਦੇ ਆ।
ਕਰਦਾ ਹੁਣ ਬੰਦ, ਕਰਦਾ ਹੁਣ ਬੰਦ।
ਵਾਹਿਗੁਰੂ। ਲਓ ਜੀ, ਮੇਰਾ ਪ੍ਰੋਸੈਸ ਚਾਲੂ ਹੋ ਗਿਆ ਆ। ਹੁਣ ਮੈਂ ਲੱਗੀ ਆ ਗਰਮੀ ਚ।
ਕਹਿੰਦੇ ਸਹਿਜ ਦੀਆਂ ਗੱਲਾਂ ਬੜੀਆਂ ਪਿਆਰੀਆਂ ਲੱਗਦੀਆਂ। ਹੁਣ ਆਪਾਂ ਬਾਲਾਂਗੇ ਅੱਗ। ਸਿਰ ਫੜ ਦਾ ਤੁਸੀਂ ਸਿੰਪਲ ਪਿਆਜ਼ ਕੱਟ ਲੈਣੇ ਆ ਤੇ ਬਾਕੀ ਲੂਣ ਮਿਰਚ ਮਸਾਲਾ ਲੈ ਲੈਣਾ ਆ ਤੇ ਬੜੀਆਂ ਲੈ ਲੈਣੀਆਂ ਆ। ਜਿੱਦਾਂ ਤੁਸੀਂ ਸਿੰਪਲ ਬਣਾਉਂਦੇ ਆ ਖਾਣਾ ਆਪਣੇ ਘਰੇ, ਉੱਦਾਂ ਹੀ ਤਿਆਰ ਕਰਨੀਆਂ ਵੀ ਬੜੀਆਂ ਤੁਸੀਂ। ਪਹਿਲਾਂ ਕੀ ਕਰਨਾ ਆ? ਤੇਲ ਪਾਉਣਾ ਵਿੱਚ। ਆ ਤੇਲ ਪਾਉਣਾ ਇਹ 'ਚ ਪਹਿਲਾਂ ਕੜਾਹੀ 'ਚ ਤੇਲ ਪਾਣੀ ਪਹਿਲਾਂ ਸੁਕਾ ਲਓ ਸਾਰਾ। ਲਓ ਜੀ, ਸਾਡਾ ਤੇਲ ਗਰਮ ਹੋ ਗਿਆ, ਆਪਾਂ ਪਾਵਾਂਗੇ ਵਿੱਚ ਪਿਆਜ਼। ਲਓ ਜੀ, ਪਿਆਜ਼ ਪਾਤੇ ਆ। ਚੰਗੀ ਤਰ੍ਹਾਂ ਪਿਆਜ਼ਾਂ ਨੂੰ ਬਰਾਊਨ ਕਰਕੇ ਵਿੱਚ ਜਿਹੜੀ ਚੀਜ਼ਾਂ ਸਾਰੀਆਂ ਪਾ ਲੈਣੀਆਂ ਆ। ਲਓ ਜੀ, ਇਹਨੂੰ ਹੁਣ ਬੜੀਆਂ ਪਾਤੀਆਂ ਨੇ, ਮਿਕਸ ਕਰ ਦੋ। ਬਹੁਤ ਟੇਸਟੀ ਬਣਦੀਆਂ ਬੜੀਆਂ, ਮੈਨੂੰ ਤਾਂ ਬਹੁਤ ਟੇਸਟੀ ਲੱਗਦੀਆਂ ਇੱਦਾਂ, ਬਹੁਤ ਜ਼ਿਆਦਾ। ਇੰਨੀਆਂ ਟੇਸਟੀ ਬਣਦੀਆਂ ਨਾ, ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ ਜੇ ਕਿਸੇ ਨੇ ਨਹੀਂ ਬਣਾਈਆਂ ਹੈਗੀਆਂ। ਤੇ ਹੁਣ ਥੋੜਾ ਜਿਹੜਾ ਪਾਣੀ ਬੜੀਆਂ 'ਚ ਹੈਗਾ ਸੀ ਨਾ, ਤੇ ਥੋੜੇ ਥੱਲੇ ਆਹ ਦੇਖੋ ਪਾਣੀ ਆ। ਇਹ ਪਾਣੀ ਨਾਲ ਨਾ ਜਿੱਦਾਂ ਥੋੜੀਆਂ ਵਧੀਆ ਨੇ ਟੇਸਟੀ ਆ ਜਾਊਗਾ ਸਾਰਾ ਮਸਾਲਾ ਇਹਦੇ ਵਿੱਚ, ਜੋ ਲੂਣ ਮਿਰਚ ਐਡ ਹੋ ਜਾਣਾ ਇਹਦੇ ਨਾਲ। ਤੇ ਇਸ ਕਰਕੇ ਥੋੜੀ ਹੁਣ ਢੱਕ ਦਿੰਨੇ ਆ ਆਪਾਂ। ਲਓ।
ਆ ਲਓ ਜੀ, ਦੇਖੋ ਜੀ, ਸਾਨੂੰ ਵੀ ਗਰਮੀ ਦੇ ਵਿੱਚ ਮਾਰਿਆ ਆ। ਕੂਲਰ ਬੰਦ ਕੀਤਾ ਆ।
ਪਾਪਾ ਜੀ ਲਾਬੂ।
ਆ ਦੇਖੋ ਇੱਧਰ ਕੂਲਰ ਬੰਦ ਕੀਤਾ ਆ ਤੇ ਇੱਧਰ ਬਣ ਰਹੀਆਂ ਰੋਟੀਆਂ। ਰੋਟੀ ਤਿਆਰ ਹੋ ਰਹੀ ਇੱਧਰ ਚੁੱਲ੍ਹੇ ਤੇ। ਇੱਧਰ ਹੋ ਰਹੀ ਆ ਰੋਟੀ ਤਿਆਰ। ਤੇ ਗਰਮੀ ਬਹੁਤ ਜ਼ਿਆਦਾ ਆ ਮਿੱਤਰ ਪਿਆਰਿਓ, ਬਹੁਤ ਜ਼ਿਆਦਾ ਗਰਮੀ ਹੋ ਗਈ ਆ। ਕੁਛ ਕਰਨ ਨੂੰ ਦਿਲ ਨਹੀਂ ਕਰਦਾ ਪਿਆ ਕਿਸੇ ਦਾ ਵੀ। ਤੇ
ਆ ਜਾਓ, ਕਹਿੰਦੇ ਖਾਣੀ ਚੁੱਲ੍ਹੇ ਰੋਟੀ,
ਚੁੱਲ੍ਹੇ ਦੀ ਰੋਟੀ ਕਿਹਨੂੰ ਕਿਹਨੂੰ ਪਸੰਦ ਆ, ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ। ਇੱਦਾਂ ਫੁੱਲ ਦੀ ਰੋਟੀ ਕਿਹਨੂੰ ਕਿਹਨੂੰ ਵਧੀਆ ਲੱਗਦੀ ਆ। ਹਾਂਜੀ,
ਚੁੱਲ੍ਹੇ ਦੀ ਗੋਲ ਮਟੋਲ ਰੋਟੀ।
ਚੁੱਲ੍ਹੇ ਦੀ ਗੋਲ ਮਟੋਲ ਰੋਟੀ ਬਣ ਰਹੀ ਆ।
ਨਾਲ ਬਣਾਈਆਂ ਜੀ ਅਸੀਂ ਬੜੀਆਂ,
ਅੱਜ ਬੜੀਆਂ ਬਣਾਈਆਂ ਜੀ, ਬੜੀਆਂ ਕਹਿੰਦੇ ਖਾਣੀਆਂ ਬਹੁਤ ਵਧੀਆ ਸਿਹਤਮੰਦ ਲਈ।
ਸੁੱਕੀਆਂ ਬੜੀਆਂ, ਬੜੀ ਸਵਾਦ ਬਣੇ। ਦਿਖਾਇਓ,
ਮੈਂ ਚੂਰੀਆਂ ਵੀ ਲੈ ਚੂਰਿਆ ਵੀ ਲੈ ਕੇ ਆਇਆ।
ਦਿਖਾਇਓ ਕਿਹੜੀ ਬਣਾਈ ਆ।
ਸੁੱਕੀਆਂ ਬੜੀਆਂ ਤੇ ਨਾਲ ਦਹੀਂ ਹੈਗਾ, ਦਹੀਂ ਹੈਗਾ ਨਾਲ।
ਦਹੀਂ ਹੈਗਾ, ਖੱਟਾ ਬਣਾ ਲਓ ਨਾ ਤੁਸੀਂ ਉਂਝ ਕਰ।
ਆਹੋ, ਹੁਣ ਮੈਂ ਖੱਟਾ ਬਣਾਉਂਗਾ। ਤੇ ਕੀ ਕਹਿਣਾ ਤੂੰ ਪੁੱਤ?
ਅੱਜ ਸਾਡੇ ਸਕੂਲ ਏਦਾਂ ਵੀ ਸਿਖਾਉਂਦੇ ਹੁੰਦੇ ਆ। ਮੈਨੂੰ ਕਰਾਉਣਾ ਆਫ ਔਨ, ਮੈਨੂੰ ਔਨ ਕਰਨਾ ਆਉਂਦਾ, ਔਨ ਔਨ ਕਰ ਕਰ ਹੈ ਨਹੀਂ।
ਔਨ ਨਾ ਕਰ। ਤੇ ਕੱਲ੍ਹ ਨੂੰ ਆਪਾਂ ਲੈ ਕੇ ਆਵਾਂਗੇ ਜੀ ਹੋਮ ਟੂਰ, ਫਿਰ ਤੋਂ ਦੁਬਾਰਾ ਤੋਂ ਹੋਮ ਟੂਰ ਬਣਾਵਾਂਗੇ। ਤੇ ਸਾਨੂੰ ਕਮੈਂਟ ਬਾਕਸ ਵਿੱਚ ਦੱਸਿਓ ਕਿ ਹੋਮ ਟੂਰ ਦੁਬਾਰਾ ਲੈ ਕੇ ਆਈਏ ਕਿ ਨਾ ਲੈ ਕੇ ਆਈਏ।
ਫੁੱਲ ਤੁਹਾਨੂੰ ਦਿਖਾਵਾਂਗੇ।
ਆਹ ਜਿਹੜੀ ਗੱਡੀ ਆ ਵੀ ਦੱਸਾਂਗੇ ਕਿਹਦੀ ਆ। ਹੋਮ ਟੂਰ ਦੇ ਵਿੱਚ ਸਾਰਾ ਕੁਝ ਦੱਸਾਂਗੇ। ਬਹੁਤ ਸਾਰੇ ਕਮੈਂਟ ਆ ਰਹੇ ਗੱਡੀ ਕਿਹਦੀ ਆ, ਗੱਡੀ ਕਿਹਦੀ ਆ, ਉਹ ਵੀ ਦੱਸਾਂਗੇ ਤੇ
ਮੈਂ ਤੁਹਾਨੂੰ ਦੱਸਾਂਗੇ ਸਾਡੀ ਫੈਮਿਲੀ ਵਿੱਚ ਕੌਣ ਕੌਣ ਰਹਿੰਦਾ ਆ।
ਸਾਰਾ ਕੁਝ ਦੱਸਾਂਗੇ। ਤੇ ਚਲੋ ਠੀਕ ਆ ਜੀ, ਤੁਸੀਂ ਵੀ ਰੋਟੀ ਪਾਣੀ ਛਕੋ ਤੇ ਆਪਾਂ ਹੁਣ ਇੱਥੇ ਕਰਦੇ ਆਂ ਸਮਾਪਤ, ਬਲੌਗ ਨੂੰ ਸਮਾਪਤ ਕਰਦੇ ਆਂ। ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਿਓ ਪਿਆਰਾ ਜਿਹਾ।
ਸਹਿਜ, ਚੈਨਲ ਨੂੰ ਸਬਸਕ੍ਰਾਈਬ ਕਰਿਓ।
ਓਕੇ ਬਾਏ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਹੱਸਦੇ ਵਸਦੇ ਰਹੋ।
ਤੁਸੀਂ ਬਣਾ ਲਓ ਦਹੀਂ ਹੁਣ।